ਮਾਜਬ ਐਸਐਸਪੀ ਸਾਹਿਬ ਗੁਰੰਦਰ ਜੱਤੀ ਸਰਦਾਰ ਪਰਵਿੰਦਰ ਸਿੰਘ ਵਿਰਕਰ ਔਰ ਡੀਐਸਪੀ ਪਲੌਰ ਸਰਦਾਰ ਸਰਬਨ ਸਿੰਘ ਬਾਦ ਵੀ ਰਹਿਮਾਈ ਦੇਚ ਜਿਹੜਾ ਹੈਗਾ ਟੀਮਾ ਦਾ ਗਠਨ ਕੀਤਾ ਗਿਆ ਸੀ ਕਿ ਮਿਤੀ 3 4 9 ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਵਾਨੀ ਮੰਤ ਜਿਹੜੀ ਇੱਥੇ ਗੁਰਾਇਰ ਰਹੀ ਸੀ ਔਰ ਉਹਦੇ ਨਾਲ ਉਹਦਾ ਇੱਕ ਚੇਲਾ ਹੁੰਦਾ ਸੀ ਨਿਤਕਾ ਮਹਾਂਦੇ ਦਾ ਉਹ ਰਾਤ ਦੇ ਸਮੇਂ ਤਕਰੀਬਨ 10 11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਕਾ ਮਹਾਂਦੇ ਨੇ ਆਪਣਾ ਭਰਾ ਪੱਪੀ ਵਿਦਰ ਸਿੰਘ ਪੱਪੀ ਔਰ ਉਹਦੇ ਕੋਈ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਇਹ ਨਗਰਾ ਪੀਰ ਸਿੰਘ ਕਿਰਿ ਦੀਪਾ ਇੱਕ ਨਾਮ ਨੂੰ ਮਾ ਉਹਦਾ ਮੇਰੇ ਸਾਹਮਣੇ ਨਹੀਂ ਆਇਆ ਜਿਹੜਾ ਨੂੰ ਨਾਲ ਲੈ ਕੇ ਇਸ ਸਵਾਨੀ ਮਤ ਆਪਣੇ ਕੰਬੇ ਸੁਪੀ ਬੈਸੀ ਔਰ ਇਹਦੇ ਜਿਹੜਾ ਗੱਲ ਦੇ ਵਿੱਚ ਨਹੀਂ ਪਾ ਕੇ ਬਹੁਤ ਹੀ ਦਾ ਗੱਲ ਘੁੱਟ ਕੇ ਮੂੰਹ ਤੇ ਸਹਾਰਾ ਰੱਖ ਕੇ ਜਿਹੜਾ ਇਹਦਾ ਕੰਦਰ ਕਰਤਾ ਰਿਹਾ ਔਰ ਇਹਦੇ ਵਿੱਚ ਜਿਹੜੀ ਨਿੱਤਕਾ ਮੰਤਿਆ ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਇਹਦੀ ਜਾਂਦਤ ਝੱਪੜ ਦੀ ਕਾਬਲ ਜਿਹੜਾ ਕਤਰ ਕੀਤਾ ਆ ਔਰ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ ਜਤਿੰਦਰ ਪੱਪੀ ਹੈਗਾ ਉਦਾ ਸਗਾਤਰਾ ਆਇਆ 500 ਸਾਲ ਬਾਅਦ ਦਾ ਗੇਲ ਦੇ ਵਿੱਚੋਂ ਥੋੜੇ ਦਿਨ ਪਹਿਲਾਂ ਹੀ ਆਇਆ ਸੀਗਾ ਛੁੱਟ ਕੇ ਉਹ ਇਹਨਾਂ ਨੇ ਵੀ ਇੱਕ ਤਹਾੜੀ ਘਟਕੇ ਤੇ ਇਹਦਾ ਜਿਹੜਾ ਇਹ ਕਤਲ ਕੀਤਾ ਆ ਉਹ ਇਸ ਸੰਬੰਧ ਵਿੱਚ ਅਸੀਂ ਜਿਹੜਾ ਮਾਮਲਾ ਨੰਬਰ 170 ਮਿਤੀ 5 9 25 ਨੂੰ ਅੰਡਰ ਸੈਕਸ਼ਨ 302 ਆਈਪੀਸੀ ਤਹਿਤ ਜਿਹੜਾ ਉਹ ਦਰਬੀ ਕੀਤਾ ਆ ਉਹ ਦਰਬੀ ਕਰਨ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮੱਦਦੇ ਨਾਲ ਅਸੀਂ ਕਾਫੀ ਮਲਕੀ ਇਥੋਂ ਮਿਹਨਤ ਕਰ ਲਈਏ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਜਿਹੜੀ ਸਿਫਾ ਜਿਹਨੂੰ ਇਹ दारू ਪੁਲਾ ਕੇ ਜਿਹੜਾ ਨਾਲ ਲੈਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਤੋਂ ਜਿਹੜਾ ਇਹਨੂੰ ਕ੍ਰਿਪਤਾਂ ਕੀਤਾ ਆ ਉਹ ਕਿਤੇ ਕਾਫੀ ਬਲਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਜਿਨ੍ਹਾਂ ਨੇ ਜਿਹੜੇ ਨਿਤਕਰਮ ਹੱਤੇ ਆ ਇਹਦੇ ਭਰਾ ਨੇ ਜਿਹੜੀ ਇਹ ਸ਼ਾਦੀ ਰੱਖੀ ਸੀਗੀ ਔਰ ਸਾਨੂੰ ਇਹਨਾਂ ਨੇ दारू ਪੁਲਾ ਕੇ ਇੱਥੇ ਆ ਕੇ ਮੌਜੂਦ ਮੌਕੇ ਤੇ ਆ ਕੇ ਦੱਸਿਆ ਕਿ ਇਹਦਾ ਅਸੀਂ ਕਦਰ ਕਰਨਾ ਹੈ ਤਦੋਂ ਦਰ ਤੋਂ ਬਾਅਦ ਇਹ ਜਿਹੜੇ ਕਿੰਨੇ ਜਣੇ ਆ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਬੱਸ ਜਿਹੜੇ ਇਹ ਲੁਧਿਆਣੇ ਤੋਂ ਚੱਲ ਕੇ ਸੀਗੇ ਜਿੰਨੂੰ ਅਸੀਂ ਅਰਬੀ ਜੀਪ ਤੇ ਉਹ ਜਿਹੜਾ ਲੁਧਿਆਣੇ ਕੋਲ ਬ੍ਰੇਕ ਦਾ ਕਰ ਲਿਆ ਤੇ ਬਾਕੀਆਂ ਦੀ ਜਿਹੜੀ ਉਹ ਭਾਲ ਜਾਰੀ ਆ ਛਾਪਾ ਮਾਰੀ ਕਰਦੇ ਆ ਉਹ ਜਲਦੀ ਉਹਨਾਂ ਨੂੰ ਵੀ ਡੇਰ ਦਾ ਕੀਤਾ ਜਾਏਗਾ ਇਹ ਮਾਣਯੋਗ ਅਸਿਸੂਬੀ ਸਾਹਿਬ ਗ੍ਰੰਡਰ ਵਿਆਪੀ ਸਰਦਾਰ ਤਰਵਿੰਦਰ ਸਿੰਘ ਵੈਕਰ ਔਰ ਬੀਐਸਪੀ ਪਲੌਰ ਸਰਦਾਰ ਸਰਬਨ ਸਿੰਘ ਬਾਦ ਵੀਰ ਐਮਆਈ ਦੇਚ ਜਿਹੜਾ ਹੈਗਾ ਟੀਮਾ ਦਾ ਬਠਨ ਕੀਤਾ ਗਿਆ ਸੀ ਕਿ ਮਿਤੀ 3 4 9 ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਵਾਨੀ ਮੰਤ ਜਿਹੜੀ ਇੱਥੇ ਗੁਰਾਇਰ ਰਹੀ ਸੀ ਔਰ ਉਹਦੇ ਨਾਲ ਉਹਦਾ ਇੱਕ ਜੇਲਾ ਲਿੰਦਾ ਹਿੰਦਕਾ ਮਨ antide ਦਾ ਉਹ ਰਾਤ ਦੇ ਸਮੇਂ ਤਕਰੀਬਨ 10 11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਕਾ ਮਤਨੇ ਆਪਣਾ ਭਰਾ ਪੱਪੀ ਗਿੰਦਰ ਸਿੰਘ ਪੱਪੀ ਔਰ ਉਹਦੇ ਕੋਈ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਇਹ ਨਿਕਾਰਾ ਪੀਰ ਸਿੰਘ ਕਿਰਿ ਦੀਪਾ ਇੱਕ ਨਾਮ ਨੂੰ ਮਾ ਉਹਦਾ ਮੇਰੇ ਸਾਹਮਣੇ ਨਹੀਂ ਆਇਆ ਜਿਹੜਾ ਨੂੰ ਨਾਲ ਲੈ ਕੇ ਇਸ ਸਵਾਨੀ ਮਤ ਆਪਣੇ ਕੰਬੇ ਸੁਪੀ ਬੈਸੀ ਔਰ ਇਹਦੇ ਜਿਹੜਾ ਗੱਲ ਦੇ ਵਿੱਚ ਨਹੀਂ ਪਾ ਕੇ ਉਹ ਜਿਹੜਾ ਗੱਲ ਘੁੱਟ ਕੇ ਮੂੰਹ ਤੇ ਸਹਾਰਾ ਰੱਖ ਕੇ ਜਿਹੜਾ ਇਹਦਾ ਦਿੱਕਾ ਮੰਮਨੇ ਜਿਹੜਾ ਇਹਦਾ ਕੰਧਰ ਕਰਤਾ ਰਿਹਾ ਔਰ ਇਹਦੇ ਵਿੱਚ ਜਿਹੜੀ ਨਿੱਕਤਾ ਮੰਤਿਆ ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਇਹਦੀ ਜਾਂਦਾਤ ਝੱਪੜ ਦੀ ਕਦਰ ਜਿਹੜਾ ਕਰ ਦਿੱਤਾ ਆ ਔਰ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ ਜਤਿੰਦਰ ਪੱਪੀ ਹੈਗਾ ਉਦੋਂ ਸਗਾਤੋਂ ਆਇਆ ਜਿਹੜਾ 500 ਸਾਲ ਬਾਅਦ ਦਾ ਗੇਲ ਦੇ ਵਿੱਚੋਂ ਥੋੜੇ ਦਿਨ ਪਹਿਲਾਂ ਹੀ ਆਇਆ ਸੀਗਾ ਛੁੱਟ ਕੇ ਔਰ ਇਹਨਾਂ ਨੇ ਵੀ ਇੱਕ ਤਹਾੜੀ ਘਟਕੇ ਤੇ ਇਹਦਾ ਜਿਹੜਾ ਇਹ ਕਤਲ ਕੀਤਾ ਆ ਉਹ ਇਸ ਸੰਬੰਧ ਵਿੱਚ ਅਸੀਂ ਜਿਹੜਾ ਮਾਮਲਾ ਨੰਬਰ 170 ਮਿਤੀ 5 9 25 ਨੂੰ ਅੰਡਰ ਸੈਕਸ਼ਨ 302 ਆਈਪੀਸੀ ਤਹਿਤ ਜਿਹੜਾ ਉਹ ਦਰਬੀ ਕੀਤਾ ਆ ਉਹ ਦਰਬੀ ਕਰਨ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮੱਦਦੇ ਨਾਲ ਅਸੀਂ ਕਾਫੀ ਮਲਕੀ ਇਥੋਂ ਮਿਹਨਤ ਕਰ ਲਈਏ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਇਹਦੇ ਦੀਫਾ ਜਿਹਨੂੰ ਇਹ दारू ਪਲਾ ਕੇ ਜਿਹੜਾ ਨਾਲ ਲੈਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਕੋਂ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ ਉਹ ਜਿਹੜੇ ਕਾਫੀ ਦਲਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿਹੜੇ ਨਸ਼ਕਾ ਮੱਤਿਆ ਇਹਦੇ ਭਰਾ ਨੇ ਜਿਹੜੀ ਇਹ ਸ਼ਾਸਿ ਰੱਖੀ ਸੀਗੀ ਔਰ ਸਾਨੂੰ ਇਹਨਾਂ ਨੇ दारू ਪਲਾ ਕੇ ਇੱਥੇ ਆ ਕੇ ਮੌਜੂਦ ਮੌਕੇ ਤੇ ਆ ਕੇ ਦੱਸਿਆ ਕਿ ਇਹ ਕਿਤਾਸੀ ਕਤਲ ਕਰਨਾ ਹੈ ਤਦ ਤੋਂ ਦਰ ਤੋਂ ਬਾਅਦ ਇਹ ਜਿਹੜੇ ਤਿੰਨੇ ਜਣੇ ਆ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਸ ਜਿਹੜੇ ਇਹ ਲੁਧਿਆਣੇ ਤੋਂ ਚੱਲ ਗਏ ਸੀਗੇ ਜਿੰਨੂੰ ਅਸੀਂ ਹਰਦੀਪਜੀਤ ਦੇ ਨਾਲ ਜਿਹੜਾ ਲੁਧਿਆਣੇ ਤੋਂ ਰਿਫਰਡ ਕਰ ਲਿਆ ਤੇ ਬਾਕੀਆਂ ਜਿਹੜੀ ਉਹ ਪਾਲ ਜਾਰੀ ਆ ਛਾਪਾ ਮਾਰੀ ਕਰਦੇ ਆ ਉਹ ਜਲਦੀ ਉਹਨਾਂ ਨੂੰ ਵੀ ਰਿਫਰਡ ਕਰ ਦਿੱਤਾ ਜਾਏਗਾ ਇਹ ਮਾਮੂਜੋ ਐਸਐਸਪੀ ਸਾਹਿਬ ਗੁਰੰਦਰ ਜੱਤੀ ਸਰਦਾਰ ਪਰਵਿੰਦਰ ਸਿੰਘ ਵਿਰਕਰ ਔਰ ਡੀਐਸਪੀ ਪਲੌਰ ਸਰਦਾਰ ਸਰਬਨ ਸਿੰਘ ਬਾਦ ਵੀ ਰਹਿਮਾਈ ਦੇ ਅੰਦਰ ਹੈਗਾ ਟੀਮਾ ਦਾ ਗਠਨ ਕੀਤਾ ਗਿਆ ਸੀ ਕਿ ਮਿਤੀ 3 4 9 ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਵਾਨੀ ਮੰਤ ਜਿਹੜੀ ਇੱਥੇ ਗੁਰਾਇਰ ਰਹੀ ਸੀ ਔਰ ਉਹਦੇ ਨਾਲ ਉਹਦਾ ਇੱਕ ਜੇਲਾ ਬਿੰਦਾ ਹਿੰਦਕਾ ਮਹਾਂਦੇ ਦਾ ਉਹ ਰਾਤ ਦੇ ਸਮੇਂ ਤਕਰੀਬਨ 10 11 ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਪਟਾ ਮਾਰਨੇ ਆਪਣਾ ਭਰਾ ਪੱਪੀ ਜਤਿੰਦਰ ਸਿੰਘ ਪੱਪੀ ਔਰ ਉਹਦੇ ਕੋਈ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਇਹ ਹੈਗਾ ਹਰਪੀਰ ਸਿੰਘ ਤੇ ਰਦੀਪਾ ਇੱਕ ਨਾਮ ਨੂੰ ਮਾ ਉਹਦਾ ਮੇਰੇ ਸਾਹਮਣੇ ਨਹੀਂ ਆਇਆ ਇਹਨਾਂ ਨੂੰ ਨਾਲ ਲੈ ਕੇ ਇਸ ਸਵਾਨੀ ਮੰਤ ਆਪਣੇ ਕੰਬੇ ਸੁਤੀ ਬੈਸੀ ਔਰ ਇਹਦੇ ਜਿਹੜਾ ਗਲ ਦੇ ਵਿੱਚ ਨਹੀਂ ਪਾ ਕੇ ਉਹ ਤੇੜਾ ਗਲ ਘੁੱਟ ਕੇ ਮੂੰਹ ਤੇ ਸਹਾਰਾ ਰੱਖ ਕੇ ਜਿਹੜਾ ਦਿੱਤਰ ਮੰਦਰੇ ਜਿਹੜਾ ਇਹਦਾ ਕੰਦਰ ਕਰ ਰਿਹਾ ਔਰ ਇਹਦੇ ਵਿੱਚ ਜਿਹੜੀ ਨਿੱਤਕਾ ਮੰਤਿਆ ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਜਿਹੜਾ ਇਹਦੀ ਜਿਆਦਾਤ ਸਰਪਰ ਦੀ ਕਦਰ ਜਿਹੜਾ ਕਰ ਦਿੱਤਾ ਆ ਔਰ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ ਜਤਿੰਦਰ ਪੱਪੀ ਰਹਾਗਾ ਉਦੋਂ ਸਗਾਤੋਂ ਆਇਆ ਦਾ 500 ਸਾਲ ਬਾਅਦ ਦਾ ਗੇਲ ਦੇ ਵਿੱਚੋਂ ਥੋੜੇ ਦਿਨ ਪਹਿਲਾਂ ਹੀ ਆਇਆ ਸੀਗਾ ਛੁੱਟ ਕੇ ਔਰ ਇਹਨਾਂ ਨੇ ਵੀ ਇੱਕ ਤਹਾੜੀ ਘਟਕੇ ਤੇ ਇਹਦਾ ਜਿਹੜਾ ਇਹ ਕਤਲ ਕੀਤਾ ਆ ਉਹ ਇਸ ਸੰਬੰਧ ਵਿੱਚ ਅਸੀਂ ਜਿਹੜਾ ਮਾਮਲਾ ਨੰਬਰ 170 ਮਿਤੀ 5 9 25 ਨੂੰ ਅੰਡਰ ਸੈਕਸ਼ਨ 302 ਆਈਪੀਸੀ ਤਹਿਤ ਜਿਹੜਾ ਉਹ ਦਰਬੀ ਕੀਤਾ ਆ ਉਹ ਦਰਬੀ ਕਰਨ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮੱਦਦੇ ਨਾਲ ਅਸੀਂ ਕਾਫੀ ਮਲਕੀ ਇਥੋਂ ਮਿਹਨਤ ਕਰ ਲਈਏ ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਇਹਦੇ ਦੀਫਾ ਜਿਹਨੂੰ ਇਹ दारू ਪਲਾ ਕੇ ਜਿਹੜਾ ਨਾਲ ਲੈਏ ਸੀਗੇ ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਕੋਲ ਜਿਹੜਾ ਇਹਨੇ ਗ੍ਰਿਫਤਾਰ ਕੀਤਾ ਆ ਉਹ ਜਿਹਦੇ ਕਾਫੀ ਦਰਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿਹੜੇ ਨਸ਼ਕਾ ਮੱਤਿਆ ਇਹਦੇ ਭਰਾ ਨੇ ਜਿਹੜੀ ਇਹ ਸ਼ਾਸਿ ਰੱਖੀ ਸੀਗੀ ਔਰ ਸਾਨੂੰ ਇਹਨਾਂ ਨੇ दारू ਪਲਾ ਕੇ ਇੱਥੇ ਆ ਕੇ ਮੌਜੂਦ ਮੌਕੇ ਤੇ ਆ ਕੇ ਦੱਸਿਆ ਕਿ ਇਹ ਕਿਤਾਸੀ ਕਤਲ ਕਰਨਾ ਹੈ ਤਦੋਂ ਦਰ ਤੋਂ ਬਾਅਦ ਇਹ ਜਿਹੜੇ ਤਿੰਨੇ ਜਣੇ ਆ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਸ ਜਿਹੜੇ ਇਹ ਲੁਧਿਆਣੇ ਤੋਂ ਚੱਲ ਕੇ ਸੀਗੇ ਜਿਹਨੂੰ ਅਸੀਂ ਹਰਦੀਪਜੀਤ ਸਿੰਘ ਜਿਹੜਾ ਲੁਧਿਆਣੇ ਤੋਂ ਬ੍ਰੇਕ ਦਾ ਕਰ ਲਿਆ ਤੇ ਬਾਕੀਆਂ ਜਿਹੜੀ ਉਹ ਪਾਲ ਜਾਰੀ ਆ ਛਾਪਾਂ ਮਾਰੀ ਕਰਦੇ ਆ ਉਹ ਜਲਦੀ ਉਹਨਾਂ ਨੂੰ ਵੀ ਬ੍ਰੇਕ ਦਾ ਦਿੱਤਾ ਜਾਏਗਾ